ਸਿਟੀ ਸੈਂਟਰ ਵਿੱਚ ਮੌਜੂਦ ਆ ਇੱਥੇ ਅੱਜ ਨਗਰ ਨਿਗਮ ਦੀ ਜਿਹੜੀ ਲੈਂਡ ਵਿਭਾਗ ਜਿਹੜਾ ਹੈ ਉਹ ਆਪਣੇ ਪੂਰੇ ਲਾਮ ਲਸ਼ਕਰ ਨਾਲ ਪਹੁੰਚਿਆ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫੁੱਟ ਪਾਥ ਜਿਹੜੇ ਨੇ ਉਹ ਖਾਲੀ ਕਰਾਏ ਜਾ ਰਹੇ ਨੇ ਕਾਫੀ ਸਾਲਾਂ ਤੋਂ ਆਖਿਆ ਜਾ ਰਿਹਾ ਹੈ ਕਿ ਇੱਥੇ ਜਿਹੜੀਆਂ ਰੇੜੀਆਂ ਫੜੀਆਂ ਜਾਂ ਫਿਰ ਇੱਥੇ ਲੋਕ ਜਿਹੜੇ ਆਪਣਾ ਕਾਰੋਬਾਰ ਕਰ ਰਹੇ ਸੀਗੇ ਤੇ ਉਹਨਾਂ ਨੂੰ ਇੱਥੋਂ ਹੁਣ ਹਟਾਇਆ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ ਉਹਨਾਂ ਦਾ ਆਖਣਾ ਹੈ ਕਿ ਉਹਨਾਂ ਦਾ ਜਿਹੜਾ ਰੋਜ਼ਗਾਰ ਹੈ ਉਹ ਖੋਇਆ ਜਾ ਰਿਹਾ ਹੈ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਨੇ ਕੀ ਨਾ ਜੀ ਤੁਹਾਡਾ ਗੁਰਮੀਤ ਕੌਰ ਕਿੰਨਾ ਚਿਰ ਹੋ ਗਿਆ ਕਾਰੀ ਦੁਕਾਨ ਕਰਦੇ ਸੀ ਤੁਸੀਂ ਇਥੇ ਅਸੀਂ ਰੋਟੀ ਦੀ ਦੁਕਾਨ ਸੀ ਸਾਡੀ ਰੋਟੀ ਸਬਜ਼ੀ ਚਾਹ ਸਭ ਕੁਝ ਰੱਖਦੇ ਸੀ ਕਿੰਨੇ ਸਾਲ ਹੋ ਗਏ ਸਾਲ ਘੜ ਤੋਂ ਘੱਟ 20 ਸਾਲ ਤੇ ਹੋਈ ਗਏ ਆ ਤੇ ਹੁਣ ਤੁਸੀਂ ਕੀ ਜਾਂਦੇ ਕਿ ਨਾ ਉਹ ਜਾੜਿਆ ਜਾਵੇ ਨਹੀਂ ਜੀ ਸਾਡੇ ਕੋਈ ਹੈ ਨਹੀਂ ਕਮਾਈ ਵਾਲਾ ਉਹਨਾਂ ਨੂੰ ਪੈਰਾਲੈਕਸ ਹੋਇਆ ਸਰਦਾਰ ਜੀ ਮੇਰੇ ਨੂੰ ਹੁਣ ਉਹ ਕਰਦੇ ਨਹੀਂ ਮੈਂ ਗੁੜਾ ਕਰਦੀ ਤੇ ਗੁੜੀਆਂ ਕਰਦੀ ਆ ਮੇਰੀ ਉਹਦਾ ਘਰ ਵਾਲਾ ਨਹੀਂਗਾ ਮੇਰੇ ਘਰ ਵਾਲੇ ਨੂੰ ਸਰਦਾਰ ਜੀ ਨੂੰ ਵੈਸੇ ਪੈਰਾਲੈਕਸ ਹੋਇਆ ਵਾ ਤੋ ਇਹ ਦੱਸੋਗੇ ਜਗਾ ਕਿਹਦੀ ਤੁਹਾਡੀ ਹੈ ਜਗਾ ਤੇ ਚਲੋ ਜੋ ਗਵਰਨਮੈਂਟ ਦੀ ਆ ਸਾਰੀ ਦੁਨੀਆ ਬੈਠੀ ਆ ਅਸੀਂ ਕੱਲੇ ਥੋੜਾ ਵਾ ਸਾਰੀ ਦੁਨੀਆ ਰੇੜੀਆਂ ਲਾ ਕੇ ਬੈਠੀ ਸਾਰਿਆਂ ਨੇ ਕਮਾਈ ਦਾ ਆਪਣਾ ਆਪਣਾ ਸਾਧਨ ਬਣਾਇਆ ਆ ਵਾ ਤੇ ਇਸ ਤਰ੍ਹਾਂ ਜਿੱਥੇ ਮਰਜੀ ਤੁਸੀਂ ਦੁਕਾਨ ਲਾ ਕੇ ਬਹਿ ਜਾਓਗੇ ਇਸ ਤਰ੍ਹਾਂ ਕਿਤਰਾ ਅਸੀਂ ਲਾ ਕੇ ਬਹਿ ਜਾਾਂਗੇ ਤਾਂ ਸ਼ੁਰੂ ਤੋਂ ਚੱਲੀ ਆ ਰਹੀ ਅੱਜ ਦੀ ਥੋੜਾ ਵਾ ਇਹਦਾ ਤੁਸੀਂ ਇਹਦਾ ਇਹਦਾ ਕਿਰਾਇਆ ਵਗੈਰਾ ਦੇ ਨਹੀਂ ਤੁਸੀਂ ਹਾਂਜੀ 200 ਰੁਪਇਆ ਮਹੀਨਾ ਮਿਊਂਸੀਪਲਟੀ ਵਾਲੇ ਖੜਦੇ ਸੀ ਕੋਈ ਉਹਦੀ ਰਸੀਦ ਵਗੈਰਾ ਪਰਚੀ ਵਗੈਰਾ ਕੁਝ ਰਸੀਦ ਨਹੀਂ ਦਿੰਦੇ ਇਦਾਂ ਲੈ ਕੇ ਜਾਂਦੇ ਮਿਊਂਸੀਪਲਟ ਜਾਂਦੇ ਜੇ ਆਦੋਗੇ ਤਾਂ ਧਣੀਆਂ ਰੇੜੀਆਂ ਚੁੱਕੀਆਂ ਜਾਣੀਆਂ ਚਲੋ ਇਹਨਾਂ ਦਾ ਆਖਣਾ ਹੈ ਜੀ ਕਿ ਨਗਰ ਨਿਗਮ ਵੱਲੋਂ ਇਹਨਾਂ ਨੂੰ ਪੈਸੇ ਜਿਹੜੇ ਇਹ ਪੈਸੇ ਦਿੰਦੇ ਰਹੇ ਨੇ ਦੁਕਾਨ ਲਾਉਣ ਦੇ ਤੇ ਸਾਡੇ ਨਾਲ ਇੱਥੇ ਨਗਰ ਨਿਗਮ ਦੇ ਕਰਮਚਾਰੀ ਵੀ ਮੌਜੂਦ ਨੇ ਕੀ ਕਹਿਣਾ ਚਾਹੁੰਦੇ ਹੋ ਜੀ ਪੈਸੇ ਲੈਂਦੇ ਸੀਗੇ ਜੀ ਨਗਰ ਨਿਗਮ ਦੇ ਕਰਮਚਾਰੀ ਕੁਛ ਨਹੀਂ ਲੈਂਦੇ ਜੀ ਹੂੰ ਤੁਹਾਡੇ ਸਾਹਮਣੇ ਹੀ ਕਿਹਾ ਜੀ ਕਹਿਣ ਨੂੰ ਕੀ ਹੈ ਕੱਸ ਦੇ ਅੱਜ ਕੀ ਕਾਰਵਾਈ ਕੀਤੀ ਗਈ ਹੈ ਅੱਜ ਕੱਲ ਵੀ ਕੀਤੀ ਗਈ ਹੈ ਇਹਨਾਂ ਦੇ ਰੇਡੀਓ ਵਿੱਚ ਕੀਤੀ ਹੈ ਕਾਰਨ ਅੱਜ ਹੀ ਕਿਉਂ ਸੜਕ ਬਣਨੀ ਹੈ ਸੜਕ ਬਣਨੀ ਹੈ ਪਿਛਲੇ ਹਫਤੇ ਪਹਿਲਾਂ ਆਪਾਂ ਨੂੰ ਕਿਹਾ ਗਿਆ ਹੈ ਐਸੋਸੀਏਸ਼ਨ ਕਿਹਾ ਗਿਆ ਐਸੋਸੀਏਸ਼ਨ ਕਦੀ ਚੁਕਾਉ ਉਹਨਾਂ ਨੇ ਹੂੰ ਹਾਂ ਜੀ ਤੁਹਾਡਾ ਨਾਮ ਤੇ ਉਧਾ ਮੇਰਾ ਉਧਾ ਅਮਨ ਸਲਮਨ ਇੰਸਪੈਕਟਰ ਟੈਂਡਰਮੈਂਟ ਹਾਂਜੀ ਸੋ ਅਮਨ ਜੀ ਨਗਰ ਨਿਗਮ ਦੇ ਲੈਂਡ ਵਿਭਾਗ ਤੋਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਲੱਗੀਆਂ ਨੇ ਸਮਾਨ ਵੀ ਚੁੱਕਿਆ ਜਾ ਰਿਹਾ ਹੈ ਤੇ ਜਿਹੜੀਆਂ ਫੁੱਟਪਾਥਾਂ ਨੇ ਉਹ ਵੀ ਖਾਲੀ ਕਰਾਈਆਂ ਜਾ ਰਹੀਆਂ ਨੇ ਆਖਿਆ ਜਾ ਰਿਹਾ ਹੈ ਕਿ ਸੜਕ ਜਿਹੜੀ ਹੈ ਸਿਟੀ ਸੈਂਟਰ ਦੀ ਉਹ ਬਣਨੀ ਹੈ ਫੁੱਟਪਾਥ ਜਿਹੜੇ ਨੇ ਉਹ ਵੀ ਬਣਨੇ ਨੇ ਸੋ ਨਜਾਇਜ਼ ਕਬਜ਼ੇ ਕਰਨਾ ਗਲਤ ਗੱਲ ਹੈ ਦੁਕਾਨਾਂ ਖੋਲੋ ਨਜਾਇਜ਼ ਕਬਜ਼ੇ ਨਾ ਕਰੋ ਜਿਹੜੀ ਸਰਕਾਰ ਦੀ ਜਗਾ ਉਹ ਸਰਕਾਰ ਦੀ ਹੀ ਰਹਿਣੀ ਹੈ ਪਰ ਜਗਾ ਜਗਾ ਤੇ ਨਾਜਾਇਜ਼ ਕਬਜ਼ੇ ਕਰਨੇ ਇਹ ਗਲਤ ਨੇ ਸ਼ਹਿਰ ਦੀ ਦੇਖ ਨੂੰ ਖਰਾਬ ਕਰਦੇ ਨੇ ਸੋ ਨਗਰ ਨਿਗਮ ਦੀ ਜਿਹੜੀ ਇਹ ਕਾਰਵਾਈ ਹੈ ਇਹ ਅਸੀਂ ਤੇ ਕਵਾਂਗੇ ਕਿ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਜਿਹੜੀ ਹੈ ਸ਼ਹਿਰ ਦੇ ਵਿੱਚ ਪੂਰੀ ਜਗਾ ਤੇ ਚਲਣੀ ਚਾਹੀਦੀ ਹੈ